ਵੀ ਕੋਈ ਸੱਚੇ ਪਾਤਸ਼ਾਹ ਮਹਾਰਾਜ ਕੋਈ ਕੌਤਕ ਰਚਾਉਣ, ਕੋਈ ਚਮਤਕਾਰ ਹੋਵੇ ਵੀ ਸਾਡੀ ਇਹ ਭੈਣ ਠੀਕ ਹੋ ਜਾਵੇ, ਆਪਣੇ ਬੱਚਿਆਂ ਨੂੰ ਖੰਭਾਂ ਥੱਲੇ ਲੈ ਕੇ ਬੈਠੀ ਰਵੇ। ਉਹਨੇ ਕਰਨਾ ਵਾ ਠੀਕ ਭੈਣ ਮੇਰੀਏ, ਬਾਬੇ ਨੇ ਕਰਨਾ। ਕਾਹ ਤੋਂ ਰੋਈ ਜਾਂਦੀ ਹੈ? Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸੁਪਨਿਆਂ ਦੇ ਹਸਪਤਾਲ MDSS hospital ਦੇ ਵਿੱਚ ਖੜੇ ਆ। ਭੈਣ ਕਮਲਜੀਤ ਕੌਰ 1997 ਦੇ ਵਿੱਚ ਜਦੋਂ ਜਵਾਨ ਸੀਗੀ, ਕੁਵਾਰੀ ਸੀ ਹਜੇ, ਉਦੋਂ ਬਰਨ ਹੋ ਗਈ ਸੀ, ਅੱਗ ਲੱਗ ਗਈ ਸੀ, ਪੂਰਾ ਪਿੰਡਾ ਮੱਚ ਗਿਆ ਸੀ। ਆ ਬੁੱਲ ਵੀ ਸਾਰਾ ਇੱਥੇ ਇਦਾਂ ਧੌਣ ਦੇ ਨਾਲ ਜੁੜ ਗਿਆ ਸੀ, ਬੁੱਲ ਸਾਰਾ ਇਦਾਂ ਥੱਲੇ ਜੁੜਿਆ ਹੋਇਆ ਸੀ। ਉਸ ਤੋਂ ਬਾਅਦ ਕਿਵੇਂ ਨਾ ਕਿਵੇਂ ਗਰੀਬੀ ਦਾਅਵੇ 'ਚ ਬਾਪ ਨੇ ਇਲਾਜ ਲੂਜ ਕਰਾਇਆ ਉਸ ਟਾਈਮ। ਉਸ ਤੋਂ ਬਾਅਦ ਵਿਆਹ ਹੋ ਜਾਂਦਾ ਬੂਟਾ ਸਿੰਘ ਨਾਲ। ਉਸ ਤੋਂ ਬਾਅਦ ਦੋ ਬੱਚੇ ਹੋ ਜਾਂਦੇ ਆ, ਇੱਕ ਬੇਟੀ ਇੱਕ ਬੇਟਾ। ਬੇਟੀ 6ਵੀਂ 'ਚ ਪੜ੍ਹਦੀ ਹੈ, 9ਵੀਂ 'ਚ, ਬੇਟਾ 6ਵੀਂ 'ਚ ਪੜ੍ਹਦਾ। ਬੂਟਾ ਸਿੰਘ ਵੀ ਅਪਾਹਜ ਆ, ਪੂਰਾ ਠੀਕ ਨਹੀਂ, ਭਾਂਡੇ ਭੁੰਡੇ ਮਾਂਜ ਕੇ ਕਿਵੇਂ ਨਾ ਕਿਵੇਂ ਜਵਾਕ ਪਾਲੀ ਜਾਂਦਾ ਸੀ। ਘਰ ਵਾਲੀ ਵੀ ਕਮਲਜੀਤ ਭੈਣ ਵੀ ਬਹੁਤ ਸੁਚੱਜੀ ਸੀ, ਸਿਆਣੀ ਸੀ, ਕਾਮੀ ਸੀ, ਬੱਚਿਆਂ ਨੂੰ ਪਾਲਿਆ। ਬੁੱਲ ਉਵੇਂ ਹੀ ਇੱਦਾਂ ਜੁੜਿਆ ਹੋਇਆ, ਮੂੰਹ ਦੇਖ ਕੇ ਡਰ ਲੱਗਦਾ ਇਨਸਾਨ ਦਾ, ਚਿਹਰਾ ਇੱਦਾਂ ਦਾ ਹੋਇਆ ਹੋਇਆ ਬਰਨ ਹੋਣ ਕਰਕੇ ਵਿਚਾਰੀ ਦਾ। ਤਾਂ 2020 ਦੇ ਵਿੱਚ ਸਾਨੂੰ ਲਾਸਟ ਦੇ ਵਿੱਚ ਮਿਲੀ ਭੈਣ ਆ, ਸਾਰੇ ਇੱਥੇ ਛਾਤੀ ਤੇ ਜ਼ਖਮ ਹੋਏ ਸੀਗੇ। ਉਹਦੀ ਬਾਬਤ ਇੱਥੇ ਆਈ ਭੈਣ, ਕਹਿੰਦੀ ਮੈਂ ਤੁਹਾਡੀ ਮਨੁੱਖਤਾ ਦੀ ਸੇਵਾ ਦੀ ਵੀਡੀਓ ਦੇਖਦੀ ਹਾਂ ਵੀਰੇ, ਮੈਂ ਬਹੁਤ ਔਖੀ ਹਾਂ, ਮੇਰੀ ਮਦਦ ਕਰੋ। ਹਸਪੀਟਲ ਡਾਕਟਰ ਸਤੀਸ਼ ਜੈਨ ਜੀ ਦੇ ਅੰਡਰ ਦਾਖਲ ਕਰਾਇਆ ਮੈਡੀਵੇ, ਉਹਨਾਂ ਨੇ ਆਪਰੇਸ਼ਨ ਕਰਕੇ ਸਰਜਰੀਆਂ ਕਰਕੇ, ਤੇ ਪਲਾਸਟਰ ਸਰਜਨ ਡਾਕਟਰ ਸੀਗੇ ਡਾਕਟਰ ਦਿਨੇਸ਼ ਗੁਪਤਾ, ਉਹਨਾਂ ਨੇ ਸਰਜਰੀ ਕੀਤੀ ਹੈ, ਬੁੱਲ ਠੀਕ ਕਰਤਾ, ਧੌਣ ਥੋੜ੍ਹੀ ਖੁੱਲ੍ਹ ਗਈ, ਇਲਾਜ ਹੋ ਗਿਆ। ਪਰ ਜਿਹੜਾ ਛਾਤੀ 'ਚ ਜ਼ਖਮ ਸੀਗਾ ਉਹ ਡਾਕਟਰਾਂ ਨੇ ਉਦੋਂ ਟੈਸਟ ਕਰਾਏ ਸੀ, ਪਤਾ ਲੱਗਿਆ ਸੀ ਵੀ ਕੈਂਸਰ ਦੇ ਸਿੰਪਟਮ ਆ ਕਿਤੇ ਨਾ ਕਿਤੇ। ਉਸ ਤੋਂ ਬਾਅਦ ਟਰੀਟਮੈਂਟ ਚੱਲਿਆ, ਕੀਮੋਥੈਰੇਪੀਆਂ ਚੱਲੀਆਂ, ਕਿਵੇਂ ਨਾ ਕਿਵੇਂ ਥੋੜ੍ਹਾ ਕੰਟਰੋਲ ਹੋ ਗਿਆ। 2021 ਤੋਂ 2022 ਆ ਗਿਆ, ਫਿਰ 2022 'ਚ ਵੀ ਬਿਮਾਰ ਹੋ ਗਈ, ਫਿਰ 2023 ਆ ਗਿਆ, 23 'ਚ ਵੀ ਬਿਮਾਰ। ਪਰ ਆਪਦਾ ਕਿਵੇਂ ਨਾ ਕਿਵੇਂ ਘਰ ਚਲਾਈ ਜਾਂਦੇ ਸੀ, ਬੱਚਿਆਂ ਨੂੰ ਪੜ੍ਹਾਈ ਜਾਂਦੇ ਸੀ, ਦੋਨੋਂ ਹਸਬੈਂਡ ਵਾਈਫ ਬੱਚਿਆਂ ਦੀ ਪਰਵਰਿਸ਼ ਕਰੀ ਜਾਂਦੇ ਸੀ। ਹੁਣ 2024 ਦੇ ਅੱਜ ਆਪਾਂ ਦਸੰਬਰ ਦੇ ਮਹੀਨੇ 'ਚ ਖੜ੍ਹੇ ਹਾਂ, ਅਤੇ ਹੁਣ ਡਾਕਟਰਾਂ ਨੇ ਦੱਸਿਆ ਵੀ ਭੈਣ ਦੇ ਕੈਂਸਰ ਆ ਜਿਹੜਾ ਸਾਰਾ ਪਿਛਲੇ 6 ਮਹੀਨਿਆਂ ਤੋਂ ਹੀ ਸਾਨੂੰ ਕਲੀਅਰ ਹੋ ਗਈ ਸੀ ਗੱਲ। ਪਹਿਲਾਂ ਵੀ ਸਰਜਰੀ ਕਰਾਉਣੀ ਸੀ ਭੈਣ ਦੀ, ਪੇਟ ਦੀ ਕਰਾਈ ਸੀ ਉਦੋਂ ਵੀ, ਫੈਲ ਗਿਆ ਅੰਦਰ ਸਾਰੇ ਪੇਟ ਦੇ ਅੰਦਰ, ਸਾਰੇ ਲੰਗਸ ਦੇ ਵਿੱਚ, ਪੇਟ 'ਚ, ਅੰਤੜੀਆਂ 'ਚ, ਚਾਰੇ ਪਾਸੇ। ਵੀ ਸਮਾਂ ਹੁਣ ਥੋੜ੍ਹਾ ਹੀ ਹੈ ਕਮਲਜੀਤ ਭੈਣ ਕੋਲੇ। ਬੱਚੇ ਜਿਵੇਂ ਤੁਹਾਨੂੰ ਦੱਸਿਆ, ਬੇਟਾ 6ਵੀਂ 'ਚ ਆ, ਬੇਟੀ 9ਵੀਂ 'ਚ ਆ, ਬੜੀ ਵੱਡੀ ਭਾਰੀ ਜ਼ਿੰਮੇਵਾਰੀ ਆ।
ਹਸਬੈਂਡ ਵੀ ਇਸ ਕਾਬਲ ਨਹੀਂ ਵੀ ਇੰਨਾ ਸਾਰਾ ਕੁਝ ਕਰ ਸਕਣ। ਤੇ ਰਿਸ਼ਤੇਦਾਰ ਭੈਣ ਭਰਾ ਤਾਂ ਤੁਹਾਨੂੰ ਪਤਾ ਹੀ ਹੈ, ਸੁੱਖ ਨਾਲ ਅੱਜ ਕੱਲ੍ਹ ਕਲਯੁੱਗ ਦਾ ਸਮਾਂ, ਕਿਹੜਾ ਸਾਥ ਦਿੰਦਾ ਭਾਈ। ਤੇ ਅਸੀਂ ਇੱਥੇ ਸੰਗਤ ਨੂੰ ਬੇਨਤੀ ਕਰਦੇ ਹਾਂ, ਅਰਦਾਸ ਕਰਿਓ ਸਾਡੀ ਭੈਣ ਕਮਲਜੀਤ ਵਾਸਤੇ ਵੀ ਕੋਈ ਸੱਚੇ ਪਾਤਸ਼ਾਹ ਮਹਾਰਾਜ ਕੋਈ ਕੌਤਕ ਰਚਾਉਣ, ਕੋਈ ਚਮਤਕਾਰ ਹੋਵੇ ਵੀ ਸਾਡੀ ਇਹ ਭੈਣ ਠੀਕ ਹੋ ਜਾਵੇ, ਆਪਣੇ ਬੱਚਿਆਂ ਨੂੰ ਖੰਭਾਂ ਥੱਲੇ ਲੈ ਕੇ ਬੈਠੀ ਰਵੇ। 10 ਕੁ ਸਾਲ ਕਿਤੇ ਹੋਰ ਇਹਨੂੰ ਮਿਲ ਜਾਣ, ਆਪਣੇ ਬੱਚਿਆਂ ਦਾ ਜਿਹੜਾ ਜਿੰਮਾ ਵਾ ਉਹਦੇ ਸਿਰ ਪਾਇਆ ਮਹਾਰਾਜ ਨੇ, ਉਹਨੂੰ ਪੂਰਾ ਕਰ ਜਾਵੇ, ਆਪਣੀ ਡਿਊਟੀ ਨਿਭਾ ਜਾਵੇ। ਨਹੀਂ ਤਾਂ ਜਵਾਨ ਜਹਾਨ ਧੀ ਆ, ਹੁਣ ਮਾਂ ਤੋਂ ਬਿਨਾਂ ਬਹੁਤ ਔਖਾ ਹੋ ਜਾਣਾ। ਹੁਣ ਵੀ ਉਹ ਵਿਚਾਰੀ ਘਰੇ ਕੰਮ ਕਰਦੀ ਹੈ, ਰੋਟੀ ਪਾਣੀ ਬਣਾਈ ਜਾਂਦੀ ਹੈ ਇਸ ਟਾਈਮ। ਬੱਚਿਆਂ ਨੂੰ ਅਸੀਂ ਪਿਛਲੇ 3 ਸਾਲਾਂ ਤੋਂ ਹਿੰਮਤ ਹੀ ਨਹੀਂ ਕਰ ਸਕੇ ਵੀ ਦੱਸੀਏ। ਬੂਟਾ ਸਿੰਘ ਨਾਲ ਤਾਂ ਗੱਲ ਹੋਈ ਸੀਗੀ, ਅੱਜ ਵੀ ਹੁਣ ਬੂਟਾ ਸਿੰਘ ਨੂੰ ਸਪੈਸ਼ਲ ਬੁਲਾਇਆ। ਇਹ ਵੀ ਹੁਣ ਵੀ ਭਾਂਡੇ ਧੋਈ ਜਾਂਦਾ ਸੀ ਡੈਰੀ ਵਾਲਿਆਂ ਦੇ, ਇਹ ਕਹਿੰਦਾ ਮੈਂ ਆ ਨਹੀਂ ਸਕਦਾ। ਤਾਂ ਅਸੀਂ ਵੀਰ ਨੂੰ ਕਿਹਾ ਵੀ ਤੂੰ ਇੱਕ ਵਾਰੀ ਆ ਯਾਰ, ਮਿਲ ਆਪਾਂ ਆ ਕੇ ਇੱਕ ਵਾਰੀ ਡਾਕਟਰ ਨਾਲ ਗੱਲ ਕਰੀਏ, ਕਲੀਅਰ ਤਾਂ ਕਰੀਏ ਸਾਰੀ ਗੱਲ ਇੱਕ ਵਾਰੀ ਪਰਿਵਾਰ ਨਾਲ ਵੀ ਹੁਣ ਇਲਾਜ ਕਿਸ ਸਟੇਜ ਤੇ ਖੜਾ ਵਾ ਇਸ ਟਾਈਮ। ਡਾਕਟਰ ਹੈਪੀ, ਕਿਸ ਕੰਡੀਸ਼ਨ 'ਚ ਨੇ ਹੁਣ ਡਾਕਟਰ ਕਮਲਜੀਤ ਕੌਰ ਭੈਣ ਜੀ?
ਉਹਨਾਂ ਦੇ ਜੌਂਡਿਸ ਲੱਗ ਰਿਹਾ ਹੈ, ਨੀਚੇ ਰਿਪੋਰਟਾਂ ਭੇਜੀਆਂ, ਰਿਪੋਰਟਾਂ ਆਉਣੀਆਂ ਹਜੇ।
ਹੂੰ
ਉਹ ਕਹਿੰਦੇ ਕਹਿ ਰਹੇ ਕਿ ਲੀਵਰ 'ਚ ਸੋਜਨ ਲੱਗ ਰਹੀ ਹੈ, ਅੱਖਾਂ ਵੀ ਪੀਲੀਆਂ ਹੋਈਆਂ ਨੇ।
ਹੂੰ ਹੂੰ
ਬਾਕੀ ਰਿਪੋਰਟਾਂ ਆਉਣ ਤੋਂ ਬਾਅਦ ਹੀ ਆਪਾਂ ਨੂੰ ਆਈਡੀਆ ਹੋਣਾ ਹੈ ਕਿੱਥੇ ਤੱਕ ਜਾਣਾ।
ਤੇ ਜਿਹੜਾ ਮੰਨ ਲਓ ਸਾਰਾ ਕੋਮਾ ਉਹ ਕੈਂਸਰ ਦਾ ਕਿੱਥੇ ਸਟੇਜ?
ਜੇ ਤਾਂ ਮਤਲਬ ਜੌਂਡਿਸ ਹੁੰਦਾ ਤਾਂ ਲਿਵਰ ਮੈਟਸ 'ਚ ਚਲਾ ਜਾਂਦਾ, ਜਿਵੇਂ ਲੀਵਰ 'ਚ ਵੀ ਫੈਲਣ ਲੱਗ ਜਾਂਦਾ, ਫਿਰ ਤਾਂ ਕੋਈ ਜ਼ਿਆਦਾ ਫਾਇਦਾ ਨਹੀਂ ਹੁੰਦਾ ਕੁਛ ਕਰਨ ਦਾ, ਕਿਉਂਕਿ ਪਹਿਲੇ ਸੀਏ ਗੋਲ ਬਲੈਡਰ ਵੀ ਸੀਗਾ ਨਾ ਇਹਨਾਂ ਨੂੰ।
ਹੂੰ ਹੈਗਾ ਨਾ?
ਹਾਂਜੀ, ਹੈਗਾ ਇਹਨਾਂ ਦਾ।
ਕਿੱਥੇ ਕਿੱਥੇ ਫੈਲਿਆ ਹੋਇਆ?
ਉਹਨਾਂ ਨੇ ਸੀਏ ਗੋਲ ਬਲੈਡਰ ਦੇ ਨਾਲ ਨਾਲ ਸਾਰੇ ਦੱਸਿਆ ਸੀ ਕਿ ਮੈਟਾਸਟੈਸਿਸ ਹੋਈ ਹੋਈ ਹੈ।
ਪਿੱਤੇ 'ਚ ਵੀ ਆ?
ਹਾਂ, ਪਿੱਤੇ ਸੀਗਾ, ਪਿੱਤਾ ਤਾਂ ਉਹਨਾਂ ਨੇ ਰਿਮੂਵ ਕਰਤੀ ਸੀਗਾ। ਉਹਨਾਂ ਨੇ ਦੱਸਿਆ ਸੀ ਆਸੇ ਪਾਸੇ ਵੀ ਹੈਗਾ ਇਹਨਾਂ ਦੇ, ਅਤੇ ਹੁਣ ਉਹ ਹੋਰ ਵਧਿਆ ਉਸ ਜਿਸ ਕਰਕੇ ਜੌਂਡਿਸ ਹੋਇਆ ਹੈ।
ਹੂੰ ਹੂੰ ਨਾਲ ਪੀਲੀਆ ਵੀ ਹੋਇਆ ਹੋਇਆ, ਜੌਂਡਿਸ ਨਾ। ਤੇ ਪਹਿਲਾਂ ਪਿੱਤੇ 'ਚ ਸੀਗਾ, ਪਿੱਤਾ ਰਿਮੂਵ ਕਰਾਤਾ ਸੀ ਆਪਰੇਸ਼ਨ ਕਰਕੇ, ਹੁਣ ਪਿੱਤੇ ਤੋਂ ਬਿਨਾਂ ਵੀ ਬਾਹਰ ਵੀ ਸਾਰੇ ਪਾਸੇ ਫੈਲ ਗਿਆ ਸੀ ਉਹ। ਤੇ ਹੁਣ ਬਸ ਮਹਾਰਾਜ ਜੀ ਕਿਰਪਾ ਕਰਨ, ਇਹਨਾਂ ਛੋਟੇ ਛੋਟੇ ਬੱਚਿਆਂ ਨੂੰ ਹਿੰਮਤ ਬਖਸ਼ਣ ਸੱਚੇ ਪਾਤਸ਼ਾਹ। ਸਾਡੀ ਭੈਣ ਤਕੜੀ ਹੋ ਕੇ ਤੰਦਰੁਸਤ ਹੋ ਕੇ ਇੱਥੋਂ ਘਰੇ ਜਾਵੇ ਆਪਦੇ। ਕਿ ਨਹੀਂ ਪੁੱਤ? ਕੀ ਨਾਂ ਤੇਰਾ ਪਤਾ? ਬਲਪ੍ਰੀਤ ਸਿੰਘ। ਮੰਮੀ ਨੇ ਠੀਕ ਹੋ ਜਾਣਾ। ਅੱਛਾ, ਬਾਬਾ ਜੀ ਅੱਗੇ ਅਰਦਾਸ ਕਰਨੀ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਇਆ ਕਰ, ਬਾਬਾ ਜੀ ਅੱਗੇ ਅਰਦਾਸ ਕਰਿਆ ਕਰ। ਬਾਬਾ ਜੀ ਪਹਿਲਾਂ ਵੀ ਬਾਬਾ ਜੀ ਨੇ ਤੇਰੀ ਅਰਦਾਸ ਸੁਣੀ ਸੀ, ਤੈਨੂੰ ਕਰਾਈ ਸੀ ਨਾ ਉਦੋਂ ਅਰਦਾਸ ਪਿਛਲੀ ਵਾਰ ਜਦੋਂ ਮੰਮੀ ਬਿਮਾਰ ਸੀਗੀ, ਹੁਣ ਵੀ ਤੇਰੀ ਅਰਦਾਸ ਹੀ ਸੁਣਨੀ ਹੈ ਬਾਬਾ ਜੀ ਨੇ। ਅੱਛਾ ਬਲਪ੍ਰੀਤ, ਕੋਈ ਆਜੋ ਜੀ, ਮਿਲੀਏ ਇੱਕ ਵਾਰੀ। ਕੁੜੇ ਕਮਲਜੀਤ ਤਕੜੀਆਂ ਭੈਣੇ, ਹੋਰ ਠੀਕ ਹੈ ਮੇਰੀ ਭੈਣ?
ਠੀਕ ਨਹੀਂ ਬਾਬੂ।
ਠੀਕ ਨਹੀਂ? ਕੀ ਹੋ ਗਿਆ ਮੇਰੀ ਛੋਟੀ ਭੈਣ ਨੂੰ?
ਲੱਤਾਂ।
ਡੇਟ ਆਫ ਬਰਥ ਕੀ ਹੈ ਤੇਰੀ?
7।
80 ਆ, 82 ਆ, 72 ਆ?
ਅੱਸੀ ਹਾਂ, 80 ਆ ਵੀਰ ਜੀ।
ਹੈਂ? 80 ਆ।
ਵੀਰ ਜੀ, ਲੱਤਾਂ ਚਲਾ ਦਿਓ ਵੀਰ ਜੀ, ਮੈਂ ਤਾਂ ਖਾ ਗਈ।
ਕੋਈ ਨਾ, ਚੱਲਣਗੀਆਂ ਲੱਤਾਂ, ਸਾਰਾ ਕੁਝ ਚੱਲੂਗਾ।
ਵੀਰ ਜੀ, ਮੈਂ ਬੜੀ
ਕੋਈ ਨਹੀਂ ਭੈਣੇ, ਕੋਈ ਨੀ, waheguru ਤੇ ਭਰੋਸਾ ਰੱਖ।
ਵੀਰ ਜੀ,
ਉਹ ਨਹੀਂ ਕਰਨਾ ਮਾਂ ਠੀਕ ਭੈਣ ਮੇਰੀਏ, ਬਾਬੇ ਨੇ ਕਰਨਾ।
ਮੈਂ ਆਪਰੇਸ਼ਨ ਨਹੀਂ ਕਰਾਉਣਾ।
ਬਲੀਡਿੰਗ ਹੋ ਰਹੀ ਹੈ? ਛੱਡਿਓ,
ਮੈਂ ਆਪਰੇਸ਼ਨ ਨਹੀਂ
ਕੋਈ ਨਹੀਂ, ਕੋਈ ਨਹੀਂ ਭੈਣੇ, ਦੇਖ
ਛੱਡ ਦੇ ਬਸ।
ਕਰਾਉਣਾ।
waheguru ਬਾਦਸ਼ਾਹ ਤੈਨੂੰ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਹਾਂ, ਕੋਈ ਨਾ, 2 ਮਿੰਟ ਛੱਡ।
ਮੈਂ ਆਪਰੇਸ਼ਨ ਨਹੀਂ ਕਰਾਉਣਾ
ਕੋਈ ਨਹੀਂ।
ਕਾਹ ਤੋਂ ਰੋਈ
ਵੀਰਾ,
ਆਪਰੇਸ਼ਨ ਤਾਂ ਕਰਨਾ ਹੀ ਨਹੀਂ, ਆਪਰੇਸ਼ਨ ਕਾਹਤੇ ਕਰਾਉਣਾ ਤੈਂ?
ਜਾਂਦੀ ਹੈ?
ਮੈਂ ਆਪਰੇਸ਼ਨ ਨਹੀਂ ਕਰਾਉਣਾ। ਮੈਂ
ਆਪਰੇਸ਼ਨ ਦੀ ਤਾਂ ਲੋੜ ਹੀ ਨਹੀਂ ਪੈਣੀ ਗੀ। ਡਾਕਟਰ ਨੇ ਕਿਹਾ ਸੀਗਾ, ਪਿੱਤਾ ਕੱਢਤਾ ਸੀ ਉਦੋਂ, ਹੁਣ ਆਪਰੇਸ਼ਨ ਕਾਹਦਾ ਕਰਨਾ?
ਵੀਰ ਜੀ, ਮੈਂ ਨਹੀਂ, ਮੈਨੂੰ ਦਵਾਈਆਂ ਦੇ ਦਿਓ।
ਹਾਂ, ਦਵਾਈ ਤਾਂ ਦੇਵਾਂਗੇ ਭੈਣੇ।
ਮੇਰਾ ਮੂੰਹ ਬਹੁਤ ਸੁੱਕਦਾ। ਆਹ ਚੀਜ਼ ਨਾ ਜਿਹੜੀ ਇੱਥੋਂ ਇੱਥੋਂ ਵੀਰ ਜੀ, ਆਹ ਜੇ ਕੁਛ ਖਾਂਦੀ ਹਾਂ, ਨਾਲ ਹੀ ਸੜਦੀ ਆ।
ਹੂੰ ਹੂੰ ਹੂੰ
ਵੀਰ ਜੀ, ਘਰ ਵਾਲਾ ਕਹਿੰਦਾ ਜਾਣ ਕੇ ਕਰਦੀ ਆ, ਖਾਂਦੀ ਨਹੀਂ।
ਉਹ ਨਹੀਂ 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 ਭੈਣੇ, ਕਿੱਡਾ ਦੁੱਖ ਆ, ਕੋਈ ਗੱਲ ਨਹੀਂ। ਉਹ ਵੀ ਭੈਣੇ ਤੈਨੂੰ ਵੀ ਪਤਾ ਹੀ ਆ ਭੈਣੇ, ਉਹ ਵੀ ਹੈਂਡੀਕੈਪ ਆ, ਉਹ ਵੀ ਵਿਚਾਰਾ ਕਿਵੇਂ ਟਾਈਮ ਭੈਣੇ ਕਿਵੇਂ ਪਾਲਦਾ, ਤੈਨੂੰ ਪਤਾ ਹੀ ਆ।
ਫਿਕਰ ਨਾ ਕਰ। ਆਹ ਦੇਖ, ਬੂਟਾ ਸਿੰਘ ਵੀ ਆ ਗਿਆ। ਆ ਜਾ, ਅੱਗੇ ਨੂੰ ਆ ਜਾ। ਆ ਦੇਖ, ਇਹਨੂੰ ਵੀ ਬੁਲਾਇਆ ਮੈਂ ਤਾਂ ਹੀ।
ਵੀਰ ਜੀ,
ਕੋਈ ਗੱਲ ਨਹੀਂ, ਇਹ ਗੱਲ ਨਹੀਂ ਭੈਣੇ, ਇਹ ਗੱਲ ਨਹੀਂ, ਕੋਈ ਗੱਲ
ਹਾਂ, ਦੱਸ।
ਮੈਂ ਤਾਂ ਇਹਨੂੰ ਪਹਿਲਾਂ ਹੀ ਕਹਿ ਤਾ ਸੀ, ਮੈਂ ਕਿਹਾ ਤੁਹਾਨੂੰ
ਸਾਨੂੰ ਸਭ ਪਤਾ ਭੈਣੇ, ਸਾਨੂੰ ਤਾਂ ਦੁੱਖ ਪਤਾ ਹੀ ਆ।
ਹੂੰ ਹੂੰ
ਵੀਰ ਜੀ ਸੱਦਦੇ ਨੇ। ਇਹ ਕਹਿੰਦਾ ਮੈਂ ਨਹੀਂ ਜਾਣਾ, ਮਰਦੀ ਆ ਮਰੇ, ਰਹਿੰਦੀ ਆ ਰਵੇ, ਦੀ ਮਕਾਨ ਆਉਂਦੀ ਆਵੇ।
ਹੂੰ ਕੋਈ ਨਾ ਭੈਣੇ, ਗੁੱਸੇ 'ਚ ਆ ਕੇ ਬੰਦਾ ਘਰ 'ਚ 20 ਗੱਲਾਂ ਕਹਿ ਦਿੰਦਾ, ਕੋਈ ਗੱਲ
ਕੋਈ ਨਹੀਂ ਭੈਣੇ, ਦੁਖੀ ਸੀ ਉਹ ਵੀ, ਦੇਖ ਹੁਣ ਦਿਨ ਪਰ ਰਾਤ ਉਹ ਵੀ ਭੱਜਿਆ ਹੀ ਫਿਰਦਾ, ਬੱਚਿਆਂ ਲਈ ਹੀ ਫਿਰਦਾ ਉਹ ਵੀ, ਤੁਹਾਡੇ ਕਰਕੇ ਹੀ ਉੜਿਆ ਫਿਰਦਾ।
ਵੀਰ ਜੀ, ਮੈਨੂੰ ਥੋੜ੍ਹਾ ਜਿਹਾ ਹੌਸਲਾ ਵੀ ਮਿਲੇ।
ਕੋਈ ਨਾ, ਦੇਊਗਾ ਤਾਂ ਹੀ ਆਇਆ ਤੇਰੇ ਨਾਲ ਹੁਣ ਹੌਸਲਾ ਦੇਣੀ।
ਤੁਸੀਂ
ਹੁਣ ਅਸੀਂ ਵੀ ਤੇਰੇ ਨਾਲ ਆ ਭੈਣ।
ਮੇਰਾ ਵੀਰ ਤਾਂ ਤੂੰ ਲੱਖੋਂ ਹਜ਼ਾਰੋਂ ਮੈਂ ਇੱਕ ਆ, ਮੇਰੇ ਵੀਰ ਵਰਗਾ ਕੋਈ ਨਹੀਂ ਬਣ ਸਕਦਾ।
ਹੂੰ ਕੋਈ ਨਾ,
ਮੇਰੇ ਵੀਰ ਨੂੰ waheguru ਚੜ੍ਹਦੀਆਂ ਕਲਾ 'ਚ ਰੱਖੇ।
ਕੋਈ ਨਾ,
ਤੇਰੇ ਵਰਗਾ ਨਹੀਂ ਕੋਈ ਬਣ ਸਕਦਾ ਵੀਰਾ, ਚਾਹੇ ਲੱਖ ਕੋਈ ਵੀ ਆ ਜਾਵੇ, ਮੇਰਾ ਵੀਰ ਵਰਗਾ ਨਹੀਂ ਕੋਈ ਬਣ ਸਕਦਾ।
ਬਸ ਅਰਦਾਸ ਕਰ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਤੈਨੂੰ ਵੀ ਤੰਦਰੁਸਤੀ ਬਖਸ਼ਣ, ਤੇਰੇ ਵੀਰਾਂ ਨੂੰ ਵੀ ਬਖਸ਼ਣ। ਆਪਾਂ ਰਲ ਮਿਲ ਕੇ ਸੇਵਾ ਕਰੀਏ ਭੈਣ ਭਰਾ, ਹਨਾ?
ਵੀਰ ਜੀ, ਮੇਰਾ ਸਾਹ ਵੀ ਚੜ੍ਹਨ ਲੱਗ ਜਾਂਦਾ।
ਮੈਂ ਤਾਂ ਸੋਚਿਆ ਤੈਨੂੰ ਸਿਲਾਈ ਕਢਾਈ ਸਿਖਾਉਣੀ ਹੈ, ਨਾਲੇ ਕੁੜੀ ਨੂੰ ਸਿਖਾਉਣੀ ਹੈ ਹੁਣ।
ਹਾਂ, ਹਾਲੇ ਨੌਵੀਂ 'ਚ ਪੜ੍ਹਦੀ ਆ ਵੀ।
ਆ ਬਸ ਹੁਣ ਆਪਾਂ ਉਹਨੂੰ ਵਿੱਚ ਛੁੱਟੀਆਂ 'ਚ ਮਹੀਨਾ ਲਵਾਉਣਾ ਉਹਦਾ, ਠੀਕ ਆ?
ਠੀਕ ਆ,
ਨਾਲ ਤੂੰ ਵੀ ਆਇਆ ਕਰਨਾ ਰੋਜ਼।
ਠੀਕ ਆ ਵੀਰ ਜੀ, ਤੁਹਾਡੇ ਮੂੰਹ ਕੀ ਸ਼ੱਕਰ, ਮੈਂ ਠੀਕ ਹੋ ਜਾਵਾਂ।
ਹੂੰ ਹੋਵੇਂਗੀ, ਕਿਉਂ ਨਹੀਂ ਹੋਵੇਂਗੀ ਠੀਕ।
ਵੀਰ ਜੀ, ਮੈਂ ਠੀਕ ਹੋ ਜਾਵਾਂ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈਭੀ ਸੱਚ ਨਾਨਕ ਹੋਸੀ ਭੀ ਸੱਚ। waheguru ਮਿਹਰ ਕਰਨ, ਤੰਦਰੁਸਤੀਆਂ ਬਖਸ਼ਣ ਮੇਰੀ ਭੈਣ ਨੂੰ, ਮਿਹਰ ਭਰਿਆ ਹੱਥ ਰੱਖਣ ਮੇਰੀ ਭੈਣ ਦੇ ਸਿਰ ਤੇ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਿਓ।
ਵੀਰ ਜੀ, ਕਿੰਨਾ ਰੁਪਈਆ ਲਾਉਂਦੇ ਹੋ?
ਕਿੰਨਾ ਰੁਪਈਆ ਲਾਤਾ ਤੁਸੀਂ ਮੇਰੇ 'ਤੇ।
ਕੋਈ ਰੁਪਈਆ ਨਹੀਂ ਲਾਇਆ ਅਸੀਂ, ਕੌਣ ਆ ਲਾਉਣ ਵਾਲੇ ਭੈਣ, ਸਾਡੀ ਕੀ ਔਕਾਤ ਆ?
ਨਹੀਂ,
ਇਹ ਤਾਂ ਉਹ ਕਰਾ ਰਿਹਾ waheguru, ਅਸੀਂ ਨਹੀਂ ਕਰਾ ਰਹੇ ਕੁਛ।
ਮੈਂ ਰੋਂਦਾ ਵੀਰ ਜੀ, ਮੇਰੇ 'ਤੇ ਤਾਂ ਰੁਪਈਆ, ਮੈਂ ਤਾਂ ਤੁਹਾਨੂੰ ਹੀ ਰੱਬ ਆ।
ਨਹੀਂ ਨਹੀਂ, ਐ ਨਾ
ਮੈਨੂੰ ਤਾਂ ਆਪਦੀ ਐਡੀ ਕੁ ਤਸਵੀਰ ਦੇ ਦਿਓ, ਮੈਂ ਆਪਦੇ ਘਰ ਟੰਗ ਕੇ ਤੇਰੀ ਪੂਜਾ ਕਰਨੀ।
ਕੋਈ ਨਾ ਦੇ ਦਾਂਗੇ। ਨਾ ਨਾ ਭੈਣੇ, ਪੂਜਾ ਨਹੀਂ, ਤੇਰੇ ਭਰਾਵਾਂ ਬਸ, ਤੂੰ ਅਰਦਾਸ ਕਰਿਆ ਕਰ ਭਰਾਵਾਂ ਵਾਸਤੇ ਬਸ।
ਨਾ ਨਹੀਂ, ਮੈਂ ਅਰਦਾਸਾਂ ਵੀ ਕਰੂੰ, ਪਰ ਵੀਰਾ ਤੇਰੇ ਲਈ ਮੈਂ ਦੁਆ ਵੀ ਕਰੂੰ waheguru ਸੱਚੇ ਅੱਗੇ। ਬਸ ਇੱਕ ਵਾਰ ਮੇਰੇ ਵੀਰ ਠੀਕ ਕਰ ਦੇ ਹੁਣ ਵੀਰਾ।
ਜਦੋਂ ਪਹਿਲੀ ਵਾਰੀ ਭੈਣ ਕਮਲਜੀਤ ਆਈ ਸੀ ਤਾਂ ਇਹਦੇ ਬੁੱਲ ਇੱਥੇ ਗਰਦਨ ਦੇ ਨਾਲ ਜੁੜਿਆ ਹੋਇਆ ਸੀ, ਇਦਾਂ ਕਰਕੇ ਆਹ ਬੁੱਲ ਇੱਥੇ ਜੁੜਿਆ ਹੋਇਆ ਸੀ ਧੌਣ ਦੇ ਨਾਲ। ਬਹੁਤ ਮੁਸ਼ਕਲ ਸੀ ਉਸ ਟਾਈਮ, ਧੌਣ ਇੱਦਾਂ ਹਿੱਲ ਨਹੀਂ ਸਕਦੀ ਸੀਗੀ, ਜੁੜੀ ਹੋਈ ਸੀ ਇੱਥੇ ਇੱਦਾਂ ਹੀ। ਫਿਰ ਸਰਜਰੀ ਹੋਈ, ਧੌਣ ਥੋੜ੍ਹੀ ਖੁੱਲ੍ਹ ਗਈ, ਫਿਰ ਬੁੱਲ ਥੋੜ੍ਹਾ ਸਿੱਧਾ ਕਰਕੇ। ਦੋ ਸਰਜਰੀ ਹੋਈਆਂ ਸੀ ਕਿ ਇੱਕ ਹੋਈ ਸੀ ਭੈਣੇ?
ਉਦੋਂ ਦੋ ਹੋਈਆਂ ਸੀ ਵੀਰ ਜੀ।
ਦੋ ਹੋਈਆਂ ਸੀ। ਭੈਣ ਪੜ੍ਹੀ ਹੋਈ ਆ, ਮੈਟ੍ਰਿਕ ਪਾਸ ਆ ਉਸ ਸਮੇਂ ਦੀ। ਆਪਣੇ ਬੱਚਿਆਂ ਨੂੰ ਵੀ ਬਹੁਤ ਸੁਚੱਜੇ ਢੰਗ ਨਾਲ ਪੜ੍ਹਾਇਆ ਇਹਨੇ। ਬੱਚੇ ਗੁਰਸਿੱਖ ਨੇ, ਬੇਟੀ ਵੀ ਦਮਾਲਾ ਸਜਾਉਂਦੀ ਆ, ਬੇਟਾ ਵੀ। ਪਰਿਵਾਰ ਸਾਰਾ ਹੀ ਸੁੱਖ ਨਾਲ ਗੁਰੂ ਨਾਲ ਜੁੜ ਗਿਆ। ਹਾਲਾਂਕਿ ਪਹਿਲਾਂ ਬੂਟਾ ਸਿੰਘ ਜ਼ਰੂਰ ਇੱਧਰ ਉੱਧਰ ਮਾੜਾ ਮੋਟਾ ਕਰਦੇ ਸੀ, ਹੁਣ ਬੂਟਾ ਸਿੰਘ ਵੀ ਗੁਰੂ ਨਾਲ ਤੇ ਬਾਣੀ ਨਾਲ ਜੁੜਿਆ ਵਾ। ਭੈਣ ਵੀ ਬਸ ਅਰਦਾਸ ਕਰਿਓ ਵੀ ਇਹ ਜਲਦੀ ਜਲਦੀ ਤਕੜੀ ਹੋ ਕੇ, ਤੰਦਰੁਸਤ ਹੋ ਕੇ ਆਪਣੇ ਬੱਚਿਆਂ ਨੂੰ ਖੰਭਾਂ ਥੱਲੇ ਲੈ ਕੇ ਬੈਠ ਸਕੇ। ਅਰਦਾਸ ਕਰਿਓ ਭੈਣ ਕਮਲਜੀਤ ਵਾਸਤੇ। ਪਿੰਡ ਪਮਾਲ ਆ, ਬਿਲਕੁਲ ਨਾਲ ਹੀ ਆ ਸਾਡੇ ਪਿੰਡ। ਤੇ ਭੈਣ ਦੀ ਇਸ ਤਕਲੀਫ ਚੋਂ ਇਹ ਭੈਣ ਬਾਹਰ ਆਵੇ, ਤਕੜੀ ਹੋਵੇ, ਤੰਦਰੁਸਤ ਹੋਵੇ।